कितना सिक्का बन गया बताइए सर हाथ के अंदर। नहीं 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 सर, अभी एक ही है, देखो अभी एक ही सिंगल है, चिपका हुआ सिक्का नहीं है। सिक्का हम बंद करेंगे, लेके आओ छुमंता। पांच।
ਲਓ ਵੀ ਮਿੱਤਰੋ, ਅੱਜ ਤੁਹਾਨੂੰ ਦਿਖਾਉਂਦੇ ਆ ਸਾਡਾ ਪਿੰਡ ਜਿਹੜਾ ਹੈਗਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਟੂਰਿਜ਼ਮ ਪਲੇਸ ਹੈਗੀ, ਬੱਚਿਆਂ ਦੇ ਦੇਖਣ ਵਾਲੀ ਬਹੁਤ ਹੀ ਸ਼ਾਨਦਾਰ ਚੀਜ਼ ਹੈ ਨਾ। ਐਨ ਆਰ ਆਈ ਵੀ ਜ਼ਰੂਰ ਇੱਕ ਵਾਰੀ ਇੱਥੇ ਗੇੜਾ ਮਾਰਨ। ਪਿਛੋਕੜ ਤੁਹਾਨੂੰ ਪੁਰਾਣਾ ਪੰਜਾਬ ਹੈ ਜਿਹੜਾ ਉਹ ਯਾਦ ਆਊਗਾ ਇਹ ਦੇਖ ਕੇ ਸਾਰਾ। ਆਪਣੀ ਵੀਡੀਓ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੁਹਾਡੇ ਸ਼ੇਅਰਾਂ ਇੱਕ ਇੱਕ ਲਾਈਕ ਨਾਲ ਜਿਹੜਾ ਉਹ ਆਪਣਾ ਹੌਸਲਾ ਅਫਜ਼ਾਈ ਹੁੰਦਾ ਤੇ ਅੱਗੇ ਉਸ ਤੋਂ ਵੀ ਵਧੀਆ ਕੰਮ ਕਰਨ ਦੀ ਆਪਾਂ ਜਿਹੜੀ ਕੋਸ਼ਿਸ਼ ਕਰਾਂਗੇ। ਤੁਹਾਡਾ ਸਾਰਿਆਂ ਦਾ ਦਿਲੋਂ ਪਿਆਰ ਸਤਿਕਾਰ। ਆਪਣੀ ਵੀਡੀਓ ਨੂੰ ਜਿਹੜਾ ਦੇਖਣ ਵਾਲੇ ਵੀਰ ਭੈਣ ਨੇ ਆਪਣੇ ਆਪਣੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਅੱਗੇ ਵੀਡੀਓ ਨੂੰ ਦੇਖਿਓ ਪੂਰੀ, ਸਕਿੱਪ ਨਾ ਕਰਿਓ, ਪੂਰੀ ਦੇਖਿਓ। ਕਿਉਂ ਬੀਜੀ ਵੀ ਭਰੀ ਜਾਂਦੀ?
ਨਹੀਂ ਭਾਬੀ, ਮੈਨੂੰ ਭੇਜਦੀ।
ਇਹ ਇੱਥੇ ਤਾਂ ਕਿੰਨੇ ਵਾਰ ਆਏ ਕਿ ਮਲੇਸ਼ੀਆ ਤਾਂ ਜਾਣਾ ਪਹਿਲੀ ਵਾਰੀ।
ਤੁਸੀਂ ਆਏ ਹੋਏ ਪਹਿਲਾਂ ਉਰੇ? ਤੁਸੀਂ ਆਏ ਹੋਏ ਪਹਿਲਾਂ ਉਰੇ?
ਉਧਰ ਮਾਈਆਂ ਰੋਟੀ ਲਾ ਰਹੀਆਂ ਨੇ, ਮੱਕੀ ਦੀ ਰੋਟੀ ਬਣਦੀ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਫਿਰ ਆਪਾਂ ਚੱਲੇ ਅੱਗੇ ਤੇ ਇੱਥੇ ਲੱਗਿਆ ਹੋਇਆ ਸੀ ਇਹ ਪੁਰਾਣਾ ਵੀ ਸੀ ਆਰ। ਇਹਦੇ ਵਿੱਚ ਆਪਾਂ ਨੂੰ ਦਿਖਾਈ ਇਹਨਾਂ ਨੇ ਫਿਲਮ, ਜਿਵੇਂ ਪਹਿਲਾਂ ਪਿੰਡਾਂ ਦੇ ਵਿੱਚ ਆਉਂਦੇ ਹੁੰਦੇ ਸੀਗੇ। ਤਾਜ ਮਹਿਲ ਆਗਰੇ ਦਾ ਹੋ ਗਿਆ, ਦਿੱਲੀ ਦਾ ਲਾ- ਲਾਲ ਕਿਲ੍ਹਾ ਹੋ ਗਿਆ, ਕੁਤੁਬ ਮੀਨਾਰ ਹੋ ਗਿਆ, ਇਹ ਸਾਰੇ ਜਲ੍ਹਿਆਂਵਾਲਾ ਬਾਗ ਵਗੈਰਾ ਸਾਰਾ ਕੁਝ ਇਹਦੇ ਵਿੱਚ ਆਪਾਂ ਨੂੰ ਉਹ ਦਿਖਾਈ ਉਵੇਂ ਫਿਲਮ, ਜਿਵੇਂ ਪਹਿਲਾਂ ਛੋਟੇ ਛੋਟੇ ਬੱਚੇ ਆਪਾਂ ਹੁੰਦੇ ਸੀ ਉਦੋਂ ਦੇਖਦੇ ਹੁੰਦੇ ਸੀਗੇ। ਪੁਰਾਣਾ ਉਹ ਸੱਭਿਆਚਾਰ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਿਆ। ਚੱਲਦੀ ਹੈ, ਬਹੁਤ ਪੁਰਾਣੀ ਹੈ। ਦੇਖੋ ਕਿੰਨਾ ਆਨੰਦ ਆਇਆ। ਤੇ ਜੁੜੇ ਰਹੋ ਪੂਰੀ ਵੀਡੀਓ ਦੇ ਨਾਲ, ਵੀਡੀਓ ਦੇਖਦੇ ਰਹੋ। ਜੇ ਵੀਡੀਓ ਵਧੀਆ ਲੱਗੇ ਤਾਂ ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ।
ਅੱਗੇ ਇੱਥੇ ਫਿਰ ਤਸਵੀਰਕਾਰੀਆਂ ਹੋ ਰਹੀਆਂ ਨੇ ਬੂਟਾ ਸਿੰਘ ਵੱਲੋਂ। ਦੇਖੋ ਪੂਰਾ ਵਧੀਆ ਕਲਚਰ ਜਿਵੇਂ ਪਿੰਡ ਵਾਲਾ ਉਹ ਬਣਾਇਆ ਹੋਇਆ। ਇਹ ਦੇਖੋ ਕੱਚੇ ਜਿਵੇਂ ਲਿਪਿਆ ਹੋਇਆ ਹੈਗਾ ਨਾ ਕੱਚਾ ਘਰ, ਪਹਿਲਾਂ ਜਿਵੇਂ ਮਾਈਆਂ ਲਿਪਦੀਆਂ ਹੁੰਦੀਆਂ ਸੀ। ਦੇਖੋ ਇਹ ਆਪਣਾ ਚੁੱਲ੍ਹਾ ਹੋ ਗਿਆ, ਇਹ ਹਾਰਾ ਹੋ ਗਿਆ, ਇਹਦੇ ਨਾਲ ਚੱਕੀ ਪਈ ਆ ਆਟਾ ਪੀਸਣ ਵਾਸਤੇ। ਇਹਨੂੰ ਦੇਖੋ ਇੱਧਰ ਸਾਈਡ 'ਤੇ ਉਹ ਬਣਾਈ ਹੋਈ ਹੈ ਰਸੋਈ ਇਹਦੇ ਵਿੱਚ। ਇਹ ਆ ਗਿਆ ਜੀ ਜੁਲਾਹੇ ਦਾ ਘਰ ਬਣਾਇਆ ਹੋਇਆ ਇਹਨਾਂ ਨੇ ਇੱਥੇ। ਦੇਖੋ ਇਹ ਖੱਡੀ ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀ ਬੁਣੀ ਜਾਂਦੀ ਹੁੰਦੀ ਸੀ, ਕਿਵੇਂ ਖੇਸ ਦਰੀਆਂ ਹੈ ਨਾ ਬੁਣਦੇ ਹੁੰਦੇ ਸੀ, ਉਹ ਸਾਰਾ ਦਿਖਾਇਆ ਹੋਇਆ ਆਪਾਂ ਨੂੰ। ਇਹ ਹੁਣ ਬੁਣ ਕੇ ਵੀ ਲਾਈਵ ਵੀ ਦਿਖਾਉਣਗੇ ਬੁਣ ਕੇ। ਇਹਨਾਂ ਨੇ ਸਾਰੇ ਇੱਥੇ ਹਰੇਕ ਤਰ੍ਹਾਂ ਦਾ ਨਾ ਬੰਦਾ ਜਿਹੜਾ ਹਾਇਰ ਕੀਤਾ ਹੋਇਆ ਹੈਗਾ ਦਿਖਾਉਣ ਵਾਸਤੇ ਲਾਈਵ ਦੇ ਵਿੱਚ। ਹੁਣ ਦੇਖੋ ਇਹ ਨਾਲ ਇੱਧਰੋਂ ਪਾਊਗਾ ਅਤੇ ਉੱਧਰਲੀ ਸਾਈਡ 'ਤੇ ਕਿਵੇਂ ਜਾਊਗੀ, ਠੀਕ ਹੈ। ਇਹ ਨੀਚੇ ਖੇਸ ਇਹਨਾਂ ਨੇ ਬੁਣਿਆ ਵੀ ਪਿਆ। ਦੇਖੋ ਇਹ ਹੁਣ ਆਪਾਂ ਨੂੰ ਸਾਰਾ ਵੀਰ ਜਿਹੜਾ ਇਹ ਇਹ ਆਪਾਂ ਨੂੰ ਲਾਈਵ ਬੁਣ ਕੇ ਦਿਖਾਊਗਾ। ਦੇਖੋ ਇਸ ਤਰ੍ਹਾਂ ਚੱਲਦਾ। ਇਹ ਜਿਹੜੀ ਉੱਪਰ ਰੱਸੀ ਹੈਗੀ ਚਿੱਟੀ, ਜਿਹਨੂੰ ਇਹ ਖਿੱਚ ਰਿਹਾ ਨੀਚੇ ਨੂੰ ਮਾਰ ਰਿਹਾ ਹੈਗਾ, ਇਹ ਉਹ ਰੱਸੀ ਹੈਗੀ, ਇੱਧਰੋਂ ਨਾਲ ਉੱਧਰ ਮਾਰਦੀ ਹੈ, ਉੱਧਰੋਂ ਨਾਲ ਇੱਧਰ ਆਉਂਦੀ ਹੈਗੀ। ਧਾਗਾ ਜਿਹੜਾ ਇੱਧਰੋਂ ਜਾਂਦਾ ਉੱਧਰੋਂ ਜਾਂਦਾ। ਆਪਾਂ ਹੁਣ ਤੁਹਾਨੂੰ ਨੇੜੇ ਕਰਕੇ ਵੀ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਨਾਲ ਆ ਜਿਹੜੀ ਉਹ ਇਹ ਆ ਦੇਖੋ ਆ ਨਾਲ ਇੱਧਰ ਆ ਗਈ। ਹੁਣ ਹੁਣ ਇਹਨੇ ਇੱਧਰੋਂ ਮਾਰਨਾ ਤਾਂ ਨਾ ਉਹ ਧਾਗਾ ਦੂਸਰੀ ਸਾਈਡ ਚਲਾ ਗਿਆ। ਇੱਧਰੋਂ ਇਹਨੇ ਰੱਛ ਨੂੰ ਜਿਹੜਾ ਇੱਕ ਵਾਰੀ ਆਪਦੇ ਕੰਨੀ ਨੂੰ ਠੋਕਤਾ, ਬਸ ਐਵੇਂ ਇਹ ਧਾਗਾ ਇਸ ਤਰ੍ਹਾਂ ਬੁਣਿਆ ਜਾਂਦਾ। ਨਾਲ ਇੱਧਰ ਵਗ ਜਾਂਦੀ ਹੈ, ਉੱਧਰ ਵਗ ਜਾਂਦੀ ਹੈ, ਉੱਧਰੋਂ ਇੱਕ ਵਾਰੀ ਰੱਛ ਨੂੰ ਉਹ ਕਰਕੇ ਚਲਾ ਕੇ ਆਪਾਂ ਨੂੰ ਇਹ ਜਿਹੜਾ ਕੱਪੜਾ ਉਹ ਇਸ ਤਰ੍ਹਾਂ ਬੁਣਿਆ ਜਾਂਦਾ ਸੀ ਪਹਿਲਾਂ ਪੁਰਾਣੇ ਜ਼ਮਾਨੇ ਦੇ। ਦੇਖੋ ਖੇਸ ਇਹਨਾਂ ਨੇ ਇਹ ਇੰਨਾ ਬੁਣ ਵੀ ਰੱਖਿਆ ਹੈਗਾ, ਨਾਲ ਨਾਲ ਜਾਣੀ ਕਿ ਕੰਮ ਵੀ ਚੱਲਦਾ ਹੈਗਾ, ਠੀਕ ਹੈ। ਇਸ ਤਰ੍ਹਾਂ ਦੀ ਖੱਡੀਆਂ ਜਿਹੜੀਆਂ ਪਹਿਲਾਂ ਆਮ ਹੁੰਦੀਆਂ ਸੀ, ਵੱਡੀਆਂ, ਇਹ ਵੱਡੀ ਹੈ ਜਾਣੀ ਕਿ ਪਹਿਲਾਂ ਛੋਟੀਆਂ ਹੁੰਦੀਆਂ ਸੀ ਆਮ ਜਿਹੜੀਆਂ ਹੁੰਦੀਆਂ ਸੀ। ਇਹਦੇ ਚਾਰ ਰੱਛ ਚੱਲਦੇ ਨੇ, ਉਹਨਾਂ ਦੇ ਦੋ ਹੁੰਦੇ ਸੀ ਜਿਹੜੀਆਂ ਛੋਟੀਆਂ ਹੁੰਦੀਆਂ ਸੀ।
ਦੇਖੋ, ਇਹ ਇਸ ਤਰ੍ਹਾਂ ਬੁਣਿਆ ਜਾਂਦਾ ਸੀ। ਇਹ ਨਾਲ ਹੁਣ ਇੱਧਰ ਆ ਗਈ, ਹੁਣ ਉਹ ਮਾਰੀ ਖਿੱਚ ਕੇ ਉਹਨੂੰ ਪਰਲੀ ਸਾਈਡ 'ਤੇ ਚਲੀ ਗਈ ਨਾਲ। ਇਹ ਇਸ ਤਰ੍ਹਾਂ ਦਾ ਸਾਰਾ ਕਨਸੈਪਟ ਹੁੰਦਾ ਸੀ। ਬਹੁਤ ਵਧੀਆ ਲੱਗਿਆ ਤਾਂ ਦੋਸਤੋ। ਇਹ ਆ ਗਿਆ ਜੀ ਭੂੰਡ। ਇਹ ਬਣਾਇਆ ਹੋਇਆ ਇਹਨਾਂ ਨੇ ਕਨਸੈਪਟ, ਜਿਵੇਂ ਬਰਾਤ ਪਹਿਲਾਂ ਠਹਿਰਦੀ ਹੁੰਦੀ ਸੀ ਘਰਾਂ ਦੇ ਵਿੱਚ ਮੰਜੇ ਡਾਹ ਕੇ, ਪੂਰਾ ਉਸ ਤਰ੍ਹਾਂ ਦਾ ਸਿਸਟਮ ਬਣਾਇਆ ਹੋਇਆ। ਉੱਧਰ ਸਾਹਮਣੇ ਜਿਹੜਾ ਡੀਜੇ ਚੱਲਦਾ ਸੀ। ਲਓ ਜੀ, ਇਹ ਇਹ ਆ ਗਿਆ ਪਿੰਡ ਦਾ। ਆਪਾਂ ਹੁਣ ਇੱਕ ਦੌਰਾ ਹੋਰ ਕਰ ਰਹੇ ਹਾਂਗੇ, ਅੱਗੇ ਦੇਖਦੇ ਹਾਂ ਵਿੱਚੋਂ ਜਾ ਕੇ ਪਿੰਡ ਨੂੰ ਪੂਰਾ ਵੀ ਕਿਵੇਂ ਦਾ ਆਪਾਂ ਨੂੰ ਲੱਗਦਾ। ਇੱਧਰ ਇਹ ਆਪਾਂ ਹੁਣ ਇੱਥੇ ਘਰ ਆ ਜਿਹੜਾ, ਇੱਥੇ ਆਪਾਂ ਨੂੰ ਮਿਲੂਗੀ ਖਿਚੜੀ ਖਾਣ ਵਾਸਤੇ। ਬਾਜਰੇ ਦੀ ਖਿਚੜੀ ਹੈ ਜਿਹੜੀ ਉਹ ਇੱਥੇ ਦਿੰਦੇ ਨੇ ਖਾਣ ਵਾਸਤੇ, ਜੇ ਤੁਸੀਂ ਨੇ ਖਾਣੀ ਹੋਵੇ ਫ੍ਰੀ ਆਫ ਕਾਸਟ। ਠੀਕ ਹੈ ਜੀ। ਇਹ ਦੇਖੋ ਘਰ ਕਿੰਨਾ ਸੋਹਣਾ ਸਜਾਇਆ ਹੋਇਆ ਹੈਗਾ, ਬੂਟੇ ਵਗੈਰਾ ਲਾਏ ਹੋਏ ਨੇ, ਮੰਜੇ ਦੇਖੋ ਕਿੱਡੇ ਕਿੱਡੇ ਮੰਜੇ ਉਹ ਕਰੇ ਹੋਏ ਨੇ। ਲਓ ਜੀ, ਬੂਟਾ ਸਿੰਘ ਨੇ ਮੰਗ ਲਈ ਖਿਚੜੀ। ਕਹਿੰਦਾ ਬੂਟਾ ਕਹਿੰਦਾ ਮੈਂ ਖਿਚੜੀ ਖਾਣੀ ਆ ਬਾਜਰੇ ਦੀ, ਅਤੇ ਇਹ ਆਂਟੀ ਨੇ ਆਪਾਂ ਨੂੰ ਬਾਜਰੇ ਦੀ ਖਿਚੜੀ ਹੈ ਜਿਹੜੀ ਉਹ ਪਾ ਕੇ ਦੇਤੀ, ਅਤੇ ਹੁਣ ਅਸੀਂ ਇਹਨੂੰ ਦੇਖਦੇ ਹਾਂ ਟੇਸਟ ਕਰਕੇ। ਅਤੇ ਇਹ ਦੇਖੋ ਪੁਰਾਣਾ ਉਹੀ ਪੁਰਾਣੇ ਰਿਵਾਜ ਦੇ।
ਲਓ ਜੀ, ਇਹ ਇੱਧਰ
ਪਿਆ ਪੱਖਾ, ਇਹ ਇੰਗਲੈਂਡ ਦਾ ਬਣਿਆ ਹੋਇਆ ਸੀ, ਮਿੱਟੀ ਦੇ ਤੇਲ 'ਤੇ ਇਹ ਪੱਖਾ ਸੀ ਜਿਹੜਾ ਚੱਲਦਾ ਸੀਗਾ। ਦੇਖੋ ਪੁਰਾਣਾ ਉੱਪਰ ਫੋਟੋ ਦੇ ਵਿੱਚ ਵੀ ਦਿਖਾਇਆ ਹੋਇਆ ਹੈਗਾ ਦੋਸਤੋ। ਅਤੇ ਬਹੁਤ ਹੀ ਪੁਰਾਤਨ ਚੀਜ਼ਾਂ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਕੇਟਲ ਆ ਗਈ ਦੇਖੋ ਚਾਹ ਵਾਲੀ, ਠੀਕ ਹੈ। ਇੱਧਰੋਂ ਦੇਖੋ ਪੁਰਾਣੀ ਅਲਮੀਰਾ ਆ ਗਿਆ ਰੱਖਿਆ ਹੈ, ਬੈੱਡ ਆ ਗਿਆ, ਅਤੇ ਜਿਨ੍ਹਾਂ ਦੇ ਬੂਟਾ ਸਿੰਘ ਜੀ ਬੈਠੇ ਨੇ। ਇੱਧਰ ਚਰਖਾ ਪਿਆ ਜੀ ਕੱਤਣ ਵਾਸਤੇ ਅਤੇ ਮੰਜਾ ਪਿਆ। ਇੱਧਰੋਂ ਸਾਈਡ 'ਤੇ ਡਾਈਨਿੰਗ ਟੇਬਲ ਬਣਾਇਆ ਹੋਇਆ ਇਹਨਾਂ ਨੇ ਪੁਰਾਣਾ। ਉੱਪਰ ਛੱਤਾਂ ਦੇਖੋ ਬਾਲਿਆਂ ਵਾਲੀਆਂ, ਉਹੀ ਗਾਡਰ ਜਿਵੇਂ ਪਾਏ ਹੋਏ ਨੇ ਵੱਡੇ। ਪਹਿਲਾਂ ਉਹ ਮੰਜਾ ਪਿਆ ਬੁਣ ਰਹੇ ਸੀ। ਇਹ ਹੁਣ ਜਸ਼ਨ ਕਹਿੰਦੀ ਮੈਂ ਕਹਿੰਦੀ ਚਰਖਾ ਕੱਤ ਕੇ ਦੇਖਣਾ, ਪਰ ਵਿਚਾਰੀ ਤੋਂ ਹਿਸਾਬ 'ਚ ਆਈ ਨਹੀਂ ਤੰਦ, ਕਿਉਂਕਿ ਪੁਰਾਣੀਆਂ ਮਾਈਆਂ ਜਿਹੜੀਆਂ ਉਹ ਸੀਗੀਆਂ ਉਹ ਕਰਦੀਆਂ ਹੁੰਦੀਆਂ ਸੀ। ਆਪਾਂ ਹੁਣ ਅੱਗੇ ਹੋਰ ਵਧੇ ਇੱਕ ਘਰ ਦੇ ਵਿੱਚ। ਦੇਖੋ ਇਹ ਘਰ ਦੇ ਵਿੱਚ ਜਿਹੜੇ ਡੋਰੀਏ ਸੀਗੇ, ਜਿਹੜੀਆਂ ਪਹਿਲਾਂ ਗੁੱਤਾਂ 'ਚ ਬੁਣਦੇ ਹੁੰਦੇ ਸੀਗੇ, ਉਹ ਹੈਂਡਮੇਡ ਇਹ ਇੱਥੇ ਇਹ ਵੀ ਬਣਾਉਂਦੇ ਨੇ। ਇਹ ਹਰੇਕ ਤਰ੍ਹਾਂ ਦਾ ਇਹਨਾਂ ਨੇ ਇੱਥੇ ਕਾਰੀਗਰ ਹੈ ਜਿਹੜਾ ਉਹ ਰੱਖਿਆ ਹੋਇਆ ਬੁਣਨ ਵਾਸਤੇ। ਦੇਖੋ ਇਹ ਸਾਰੇ ਹੈਂਡਮੇਡ ਤਿਆਰ ਕਰੇ ਹੋਏ ਨੇ ਜਿੰਨੇ ਵੀ ਹੈਗੇ ਨੇ ਇਹ, ਠੀਕ ਹੈ। ਅਤੇ ਚੀਜ਼ਾਂ ਬਹੁਤ ਸ਼ਾਨਦਾਰ ਬਣਾਈਆਂ ਹੋਈਆਂ ਨੇ, ਦੇਖਣ ਵਾਲੀਆਂ ਨੇ ਦੋਸਤੋ, ਬੱਚਿਆਂ ਨੂੰ ਦਿਖਾਉਣ ਵਾਲੀਆਂ ਨੇ। ਇੱਕ ਵਾਰ ਜ਼ਰੂਰ ਲੈ ਕੇ ਆਓ ਬੱਚਿਆਂ ਨੂੰ ਆਪਦਿਆਂ ਨੂੰ, ਹੈ ਨਾ। ਅਤੇ ਛੁੱਟੀਆਂ ਦੇ ਵਿੱਚ ਜ਼ਰੂਰ ਗੇੜਾ ਮਰਵਾ ਕੇ, ਜਿਹੜੇ ਨਹੀਂ ਜਾ ਕੇ ਆਏ ਵੀਰ।
ਨਾ ਨਾ, ਇਹ ਤਾਂ ਪੁਰਾਣੇ ਨੇ, ਬਹੁਤ ਪੁਰਾਣੇ ਕੈਮਰੇ ਨੇ। ਦੇਖੋ, ਸ਼ਗਨਾਂ ਦੇ ਗੀਤ ਗਾਉਂਦੀਆਂ ਨੇ ਮਾਈਆਂ।
ਆਹ ਦੇਖੋ, ਆਹ ਕੀ ਆ? ਜਾਲੀ। ਇੱਕ ਉਹ ਹੁੰਦਾ ਸੀ ਰੰਗ ਦਾ।
ਉਹ ਇਹ ਉੱਤੇ ਚੱਲਦਾ ਹੈ ਤੇਲ ਤੇ। ਲਓ ਜੀ, ਸਗਨਾਂ ਦਾ ਗੀਤ ਚੱਲਣਗੇ ਜੀ ਹੁਣ ਇੱਥੇ। ਇਹ ਹੈਗਾ ਜੀ ਦੀਵਾਨ ਚੰਦ ਜ਼ਿਮੀਂਦਾਰ ਦਾ ਘਰ। ਦੀਵਾਨ ਸਾਡੇ ਪਿੰਡ ਦਾ ਸਭ ਤੋਂ ਅਮੀਰ ਆਦਮੀ, ਉਸ ਦਾ ਘਰ ਪਿੰਡ ਦਾ ਸਭ ਤੋਂ ਵੱਧ ਸ਼ਾਹੀ ਠਾਠ ਬਾਠ ਵਾਲਾ ਜ਼ਿਮੀਂਦਾਰ ਹੋਣਾ ਹੀ ਇਹ ਜਾਣਨ ਲਈ ਇੱਥੇ ਆਓ।
ਇੱਥੇ ਨਾ ਇੱਕ ਚਾਰ ਪੰਜ ਤਰ੍ਹਾਂ ਦੇ ਇਹ ਜਿਹੜੇ ਸ- ਗਲਾਸ ਲੱਗੇ ਹੋਏ ਨੇ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਫੋਟੋ ਆਉਂਦੀ ਹੈ ਬੰਦੇ ਦੀ। ਜੇ ਤੁਸੀਂ ਖੜਕੇ ਦੇ ਮੂਹਰੇ ਦੇਖੋਗੇ ਤਾਂ ਕਿਤੇ ਲੰਬਾ ਜਿਹਾ ਦਿਖਾ ਦਿੰਦਾ, ਕਿਤੇ ਮਧਰਾ ਜਿਹਾ ਦਿਖਾ ਦਿੰਦਾ, ਕਿਤੇ ਚੌੜਾ ਜਿਹਾ ਦਿਖਾ ਦਿੰਦਾ, ਕਿਤੇ ਲੱਤਾਂ ਲੰਬੀਆਂ ਕਰ ਦਿੰਦਾ, ਕਿਤੇ ਧੜ ਲੰਬੀ ਕਰ ਦਿੰਦਾ। ਦੇਖੋ ਵੀਡੀਓ, ਵੀਡੀਓ ਦੇਖ ਕੇ ਤੁਹਾਨੂੰ ਬਹੁਤ ਆਨੰਦ ਆਊਗਾ। ਇਹ ਸਾਡਾ ਪਿੰਡ ਹੈਗਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਬਣਿਆ ਹੋਇਆ ਹੈਗਾ। ਇਹ ਦੇਖੋ, ਇਹਦੇ ਵਿੱਚ ਅਲੱਗ ਤਰ੍ਹਾਂ ਦੀ ਫੋਟੋ ਆ ਗਈ ਹੈ ਨਾ, ਤੇ ਪਹਿਲਾਂ ਵਾਲੇ 'ਚ ਅਲੱਗ ਤਰ੍ਹਾਂ ਦੀ ਸੀਗੀ। ਇਹਦੇ 'ਚ ਹੁਣ ਇਹਨੇ ਲੱਤਾਂ ਲੰਬੀਆਂ ਕਰਤੀਆਂ। ਦੇਖੋ ਫੋਟੋ ਦੇ ਵਿੱਚ ਤੁਸੀਂ ਸਾਰੀ ਵੀਡੀਓ ਨੂੰ ਜਿਹੜੀ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ।
ਫੋਟੋ ਨਹੀਂ ਖਿੱਚਣੀ।
ਭੱਠੀ ਦੀ ਭੱਠੀ ਦੇ ਖਿੱਚ ਰਿਹਾ। ਇਹ ਦਾਣੇ ਵਾਲੀ ਭੱਠੀ ਤੇ ਇਹ ਤੋਂ ਬਾਅਦ ਇਹ ਛੋਟਾ ਜਿਹਾ ਇੱਕ ਸਿਨੇਮਾ ਬਣਿਆ ਹੋਇਆ ਉੱਥੇ। ਬਹੁਤ ਹੀ ਸ਼ਾਨਦਾਰ ਪਿੰਡ ਬਣਾਇਆ ਹੋਇਆ ਪੂਰਾ ਐਨ ਘੈਂਟ, ਬੱਚਿਆਂ ਨੂੰ ਦਿਖਾਉਣ ਵਾਲਾ। ਨਵੰਬਰ ਦਸੰਬਰ ਦੇ ਵਿੱਚ ਲਿਜਾ ਕੇ, ਉਦੋਂ ਠੰਡ ਹੁੰਦੀ ਹੈ, ਗਰਮੀ ਦੇ ਵਿੱਚ ਉੱਥੇ ਕੋਈ ਫਾਇਦਾ ਨਹੀਂ ਜਾਣ ਦਾ। ਸਿਨੇਮਾ ਦੇਖਣ ਤੋਂ ਬਾਅਦ ਫਿਰ ਅਸੀਂ ਉਸ ਤੋਂ ਬਾਹਰ ਨਿਕਲੇ। ਇੱਥੇ ਚੱਲ ਰਹੀ ਸੀ ਇੱਕ ਦੀ ਪੰਜਾਬੀ ਜੀ ਫਿਲਮ ਤੇ ਇਸ ਤੋਂ ਬਾਅਦ ਅਸੀਂ ਚਲੇ ਗਏ ਘੁਮਿਆਰ। ਘੁਮਿਆਰ ਅੱਗੇ ਭਾਂਡੇ ਬਣਾ ਰਿਹਾ ਸੀ ਤੇ ਭਾਂਡੇ ਬਣਾਉਣ ਦੀ ਜਿਹੜਾ ਉਹ ਸਿਖਲਾਈ ਵੀ ਦਿੰਦਾ ਫ੍ਰੀ ਦੇ ਵਿੱਚ ਕਿ ਤੁਸੀਂ ਨੇ ਕਿਵੇਂ। ਇੱਥੇ ਇਹ ਚੀਜ਼ਾਂ ਬਹੁਤ ਵਧੀਆ ਨੇ, ਜੇ ਜਿੱਥੇ ਜਿੱਥੇ ਤੁਸੀਂ ਜਾਓਗੇ ਤਾਂ ਉੱਥੇ ਉਹ ਬੰਦੇ ਤੁਹਾਨੂੰ ਉਹ ਕੰਮ ਕਰਕੇ ਦਿਖਾਉਣਗੇ ਵੀ ਇਹ ਪਹਿਲਾਂ ਸਮਿਆਂ ਦੇ ਵਿੱਚ ਕਿਵੇਂ ਕੀ ਕੀ ਹੁੰਦਾ ਸੀਗਾ। ਸਾਰੇ ਇੱਥੇ ਨਾ ਦੇਖਣ ਵਾਲੀਆਂ ਚੀਜ਼ਾਂ ਨੇ, ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਪਿਛੋਕੜ ਆਪਣਾ ਵੀ ਕਿਸ ਤਰ੍ਹਾਂ ਦਾ, ਕਿਵੇਂ ਖੱਡੀ ਬੁਣੀ ਜਾਂਦੀ ਸੀ ਹਨਾ, ਕਿਵੇਂ ਦਰੀਆਂ ਖੇਸ, ਸਾਰਾ ਕੁਛ ਇੱਥੇ A to Z ਤੁਹਾਨੂੰ ਯਾਨੀ ਕਿ ਇੱਕ ਪਿੰਡ ਵਾਲੀ ਫੀਲਿੰਗ ਆਊਗੀ, ਵਾਈਬ ਆਊਗੀ। ਤੇ ਇੱਕ ਵਾਰੀ ਜਾਇਓ ਜ਼ਰੂਰ ਯਾਰ, ਬਹੁਤ ਵਧੀਆ ਚੀਜ਼ ਹੈ। ਜਿਹੜੇ ਦੋਸਤ ਜਾ ਕੇ ਆਏ ਨੇ ਉਹਨਾਂ ਨੂੰ ਤਾਂ ਸਾਰਾ ਪਤਾ ਹੀ ਹੋਣਾ। ਤੇ ਨਵੰਬਰ ਦਸੰਬਰ ਦੇ ਵਿੱਚ ਜਾਇਓ, ਉਦੋਂ ਠੰਡ ਹੁੰਦੀ ਹੈਗੀ। ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ।
तो आपको बताता हूँ। देखो, मैं इस तरह मैं दीवा बना रहा हूँ। इस तरह मैं प्लेट बनाया, प्लेट को इस तरह उठाया और दीवा तैयार हो गया।
भी इस तरह नहीं होना चाहिए। ठीक है। अगर हाथ इस तरह हुआ तो मिट्टी कटेगी, उड़ जाएगी आपके ऊपर, हमारे ऊपर, इस सब माल को किसी को बख्शेगी नहीं। वैसे भी नहीं बख्शना है इसको। हाथ को इस तरह बिल्कुल नहीं करना है, हाथ इस तरह रहेगा, इस तरह बिल्कुल नहीं करना है। हाथ को रखेंगे इस तरह, इस तरह करिए, हाँ, और ऐसे भी पर प्रेस करेंगे एकदम पोला पोला हाथों से। आप तो समझदार हो, आप गीला तो करो अच्छी तरह, अच्छी तरह हाथ को गीला करो भाई। कहीं सूखा रहेगा, कहीं गीला रहेगा, ऐसा नहीं चलेगा। ये मिट्टी का काम है, एकदम पोला पोला हाथों से होगा, ताकत लगाने का काम बिल्कुल नहीं है।
ਜ਼ਿਆਦਾ ਤਾਕਤ ਨਹੀਂ ਕਰਨੀ ਨਹੀਂ ਆਉਣੀ ਚਾਹੀਦੀ।
ਬੂਟਾ ਘੁਮਿਆਰ ਇਹ ਹੈ ਜੀ ਸਾਡੇ ਪਿੰਡ ਵਾਲਾ ਬੂਟਾ ਘੁਮਿਆਰ, ਇਹਨੇ ਤਾਂ ਕੁਝ ਹੋਰ ਹੀ ਕਰਤਾ।
ਆ ਰਿਹਾ ਪਾ ਰਿਹਾ।
ਲਾਲ ਕਿੱਥੇ ਦਾ ਫੋਟੋ?
देखो,
ਉਹ ਤਾਂ ਟੁੱਟ ਗਈ ਮਿੱਟੀ।
देखिए, अभी देख रहे हैं, अभी कहानी इसका खत्म हो गया।
ਹੂੰ।
अरे
ਕੁੱਲ ਮਿਲਾ ਕੇ ਐਸੀ ਗੱਲ ਆ, जिसका काम उसी को साजे और करे।
एक बार इस करिए, ताकत लगाने का काम बिल्कुल नहीं है। हाथ को छीटिए मत, पानी निकल जाएगा तो कोई फायदा नहीं है। पानी हाथ में रहेगा तभी काम करेंगे, नहीं तो थोड़ा थोड़ा पानी डालते रहिए। पाँच
ਇੱਕ ਹੱਥ ਨਾਲ ਪਾਣੀ ਪਾ ਲਿਆ ਕਰ ਪੁੱਤ, ਪਾਣੀ ਪਾ ਲਿਆ ਕਰ ਥੋੜਾ, ਹੱਥ ਦਾ
एक हाथ पानी डालो,
ਪਾਣੀ ਪਾ ਲਾ।
ਪਾਣੀ ਦਾ ਪਾ ਲੈ, ਐ ਥੋੜਾ ਜਿਹਾ ਪਾਣੀ ਪਾ ਲਿਆ ਕਰ,
थोड़ा सा पानी और
ਔਰ ਪਾ ਪਾਣੀ ਪਾ, ਪਾਣੀ ਪਾ।
बीच से।
ਪਾਣੀ ਪਾ ਥੋੜਾ ਜਿਹਾ।
ਬੁੱਟੇ ਰੁਕ ਜਾ।
ਸਿੱਧੇ ਰੱਖ ਅੰਗੂਠੇ ਵਿੱਚ ਨਾ ਕਰੋ, ਉਹ ਨਾ ਹਾਂ ਹਾਂ ਰੱਖ।
हाँ, पीछे से पीछे से अब हाथ को हटाइए। अब देखो दीपक का प्लेट हो गया है। अब दीपक बनाना है, आपका हेल्प करूं, हाथ को छीको मत बेटा। आ, आप दीपक बनाएंगे कि आपका हेल्प करूं? बोलो,
ਪਹਿਲੇ ਬਣਾ ਲਵਾਂ।
आप बनाएंगे? बनाओ ऐसे।
ਛਿੱਟੀ ਨਾ, ਛਿੱਟਾ ਨਾ ਮਾਰੀ ਬਸ, ਇਹਦੇ ਉੱਪਰੇ ਪਾ ਜਿਹੜਾ ਪਾਣਾ ਪਾਣੀ।
ਇੱਧਰ ਚੱਲ ਰਹੀ ਆ ਹੁਣ ਗੱਤਕੇ ਦੀ ਤਿਆਰੀ। ਦੇਖੋ ਸਿੰਘ ਤਿਆਰ ਬਰ ਤਿਆਰ ਨੇ ਗੱਤਕਾ ਕਰਨ ਵਾਸਤੇ, ਕਰਕੇ ਅਰਦਾਸ। ਦੇਖੋ ਜੀ ਸਿੰਘਾਂ ਦੀਆਂ ਤਿਆਰੀਆਂ।
ਅੱਗੇ ਦੇਖੋ ਅਰਦਾਸ ਕਰਕੇ ਤੇ ਇਹਨਾਂ ਨੇ ਤਿਆਰੀ ਕੀਤੀ ਗੱਤਕੇ ਦੀ ਤੇ ਹੁਣ ਆਪਦੇ ਇਹ ਜੌਹਰ ਦਿਖਾਉਣਗੇ। ਦੇਖੋ ਪੂਰੀ ਵੀਡੀਓ ਵਿੱਚ ਬਣੇ ਰਹੋ ਆਪਣੀ ਵੀਡੀਓ ਨਾਲ। ਇੱਥੇ ਬਹੁਤ ਕੁਝ ਦੇਖਣ ਨੂੰ ਹੈਗਾ, ਜਿਵੇਂ ਪਿਛੋਕੜ ਆਪਣਾ ਸੱਭਿਆਚਾਰ ਨਾਲ ਜੁੜਿਆ ਹੋਇਆ। ਪਹਿਲਾਂ ਪਿੰਡਾਂ ਦੇ ਵਿੱਚ ਜਿਵੇਂ ਬਾਜ਼ੀਗਰ ਆਉਂਦੇ ਹੁੰਦੇ ਸੀਗੇ, ਉਹ ਆਪਦੇ ਇਹੋ ਕਰਨਾ ਨਾ ਵੀ ਸਾਈਕਲ ਵਾਲੇ ਸਟੰਟ ਵਗੈਰਾ, ਇਹ ਸਾਰਾ ਕੁਝ ਤੁਹਾਨੂੰ ਇਹ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ ਵੀ ਪੂਰਾ ਹੈ ਕਿਵੇਂ ਦਾ। ਤੁਸੀਂ ਇੱਕ ਵਾਰੀ ਦੇਖ ਕੇ ਜ਼ਰੂਰ ਆਇਓ, ਪੂਰੀ ਸ਼ਾਨਦਾਰ ਚੀਜ਼ ਬਣੀ ਹੋਈ ਹੈ। ਸਾਢੇ ਅੱਠ ਸੌ ਰੁਪਈਆ ਟਿਕਟ ਹੈ ਦੋਸਤੋ ਇੱਕ ਜਾਣੇ ਦੀ। ਉਹਦੇ ਵਿੱਚ ਤੁਹਾਨੂੰ ਕੀ ਮਿਲੂਗਾ ਖਾਣ ਨੂੰ? ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ, ਇਹ ਅਨਲਿਮਟਿਡ ਫ੍ਰੀ ਹੈ, ਠੀਕ ਹੈ। ਦੁਪਹਿਰ ਦਾ ਇੱਕ ਟਾਈਮ ਦਾ ਲੰਚ ਤੁਹਾਨੂੰ ਫ੍ਰੀ ਮਿਲੂਗਾ ਤੇ ਉਹਦੇ ਵਿੱਚ ਨਾਲ ਤੁਹਾਨੂੰ ਨਿੰਬੂ ਪਾਣੀ ਹੈ ਜਿਹੜਾ ਉਹ ਮਿਲੂਗਾ ਪੀਣ ਵਾਸਤੇ। ਇੱਕ ਲੱਸੀ ਤੁਹਾਨੂੰ ਮਿਲੂਗੀ, ਉਹ ਜਿੰਨੀ ਮਰਜ਼ੀ ਤੁਸੀਂ ਪੀ ਸਕਦੇ ਹੋ, ਉਹਦੇ ਤੇ ਕੋਈ ਉਹ ਨਹੀਂ ਹੈਗਾ। ਤੇ ਖਿੱਲਾਂ ਮਿਲਣਗੀਆਂ ਤੁਹਾਨੂੰ ਖਾਣ ਵਾਸਤੇ ਹੱਟੀ ਤੇ, ਤੇ ਸਾਰਾ ਕੁਝ ਜਾਣੀ ਕਿ ਇਹ ਹੋਊਗਾ। ਇਹ ਅੱਗੇ ਦੇਖੋ, ਇਹ ਵੀਰ ਹੁਣ ਆਪਦੇ ਜੌਹਰ ਦਿਖਾਉਣਗੇ ਜਿਹੜੇ ਪਹਿਲਾਂ ਪਹਿਲਵਾਨ ਹੁੰਦੇ ਸੀਗੇ, ਉਹ ਕਰਦੇ ਹੁੰਦੇ ਸੀ। ਦੇਖੋ, ਬਣੇ ਰਹੋ।
ਖਿਡਾਰੀ ਨੇ ਪੈਰਾਂ ਤੋਂ ਲੈ ਕੇ ਸਾਰਾ ਸਰੀਰ ਇਹਦੇ ਵਿੱਚ ਵੀ ਪਾ।
ਕੰਨ ਵਿਚਾਲੀਆਂ ਨਾ ਪੱਟੇ ਜਾਣ,
ਪੱਟੇ ਜਾਣ ਤੇ ਨਵੇਂ ਲਵਾ ਦਾਂਗੇ।
ਚੱਲ।
ਜੇ ਕਹਿੰਦੇ ਸ਼ੱਕ ਹੈ ਸਰੀਆ ਚੱਕ
ਜੇ ਕਿਸੇ ਨੂੰ
ਬੁੜਿਆਂ ਤੇਰੇ ਕਰਾਉਣੇ ਵੀਡੀਓ ਕਾਲ।
ਰਹਿ ਤੇ ਤੇਰੇ ਤੰਗੀ ਦਿੰਦਾ।
ਹਾਂ, ਗੁਰੂ ਧੰਨ ਗੁਰੂ ਬਾਬਾ ਨਾਨਕ।
ਤੇ ਬਾਬਾ ਨਾਨਕ ਕਦੋਂ ਕਹਿੰਦਾ ਤਿੰਨ ਜਣੇ ਉੱਠ ਕੇ ਮਰੋ?
ਹਾਂ, ਤਾੜੀਆਂ ਲਾ ਦੋ,
ਤਾੜੀਆਂ ਲਾ ਇੱਕ ਵਾਰੀ
ਹੌਲੀ ਓਏ, ਹੌਲੀ ਭਾਰ ਤੱਕ ਕੰਜਰ ਦਿਓ।
ਕੀ ਹੋਇਆ?
ਉਹ ਪਿੱਛੇ ਖਿੱਚਣਾ ਧੌਣ ਅੜ ਗਈ ਓਏ।
ਅੱਗੇ ਨੂੰ ਚੱਲੋ, ਅੱਗੇ ਨੂੰ।
ਅੱਗੇ ਕੀ ਇੰਡੀਆ ਗੇਟ ਬਣਾਇਆ?
ਨਹੀਂ, ਰੀਸਾਂ ਤੁਹਾਡੀਆਂ ਤਿੰਨਾਂ ਦੀਆਂ।
ਓਏ ਅਸੀਂ ਫਸ ਗਏ ਕੜੇ 'ਚ।
ਹਾਂ।
ਜਿੰਨੇ ਸਾਡਾ ਮਾਨ ਸਨਮਾਨ ਨਾ ਕੀਤਾ ਨਾ ਰੁਪਈਏ ਦੇ ਕੇ, ਰਾਤ ਨੂੰ ਸੁਪਨੇ 'ਚ ਐਂ ਫਸੇ ਹੋਣਗੇ।
ਹਾਂ, ਸਾਰੇ ਮਾਣ ਕਰਨਗੇ, ਪਹਿਲਾ ਸ਼ੋਅ ਆ, ਬਾਹਰ ਆ ਜਾਓ।
ਓਏ ਕੱਲਾ ਹੀ ਆ ਕਿ ਦੋ ਤਿੰਨ ਜਾਣੇ ਸੀ?
ਹੈ ਤਾਂ ਕੱਲਾ, ਪਰ ਹੈ ਦੋ ਜਣੇ।
ਓਏ ਅੱਜ ਨਹਾਇਆ ਬੰਦਾ।
ਨਹਾਇਆ ਕੁੱਤੇ।
ਲਓ ਜੀ, ਇਹ ਸਾਰਾ ਕੁਝ ਦੇਖਣ ਤੋਂ ਬਾਅਦ ਫਿਰ ਆਪਾਂ ਆ ਗਏ ਇੱਧਰ ਸਾਈਕਲ ਵਾਲੇ ਬਾਈ ਦੇ ਸਟੰਟ ਦੇਖਣ। ਦੇਖੋ ਸਾਈਕਲ ਵਾਲਾ ਹੁਣ ਕਿਵੇਂ ਸਟੰਟ ਤੁਹਾਨੂੰ ਕਰਕੇ ਦਿਖਾਉਂਦਾ ਹੈ। ਬਹੁਤ ਹੀ ਸ਼ਾਨਦਾਰ ਯਾਰ, ਇਹਨਾਂ ਦਾ ਬਹੁਤ ਵਧੀਆ ਕੰਮ ਹੈਗਾ। ਦੇਖੋ, ਪਹਿਲਾਂ ਜਿਵੇਂ ਪਿੰਡਾਂ ਦੇ ਵਿੱਚ ਆਉਂਦੇ ਹੁੰਦੇ ਸੀ, ਉਹੀ ਸੇਮ ਸਟੰਟ ਹਨਾ ਇਸ ਤਰ੍ਹਾਂ ਦੇ ਕਰਦੇ ਹੁੰਦੇ ਸੀ, ਟਿਊਬਾਂ ਟਾਬਾਂ ਭੰਨਦੇ ਹੁੰਦੇ ਸੀਗੇ। ਉਹੀ ਇਹ ਸੱਭਿਆਚਾਰ ਹੈ ਜਿਹੜਾ ਇਹਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ। ਬਹੁਤ ਵਧੀਆ ਉਪਰਾਲਾ ਹੈਗਾ। ਕਈ ਚੀਜ਼ਾਂ ਹੋਰ ਵੀ ਨੇ ਦੋਸਤੋ, ਜਿਹੜਾ ਸਾਡਾ ਕਿਉਂਕਿ ਸਾਡੇ ਲਈ ਟਾਈਮ ਬਹੁਤ ਘੱਟ ਸੀਗਾ, ਉਹਦੇ ਕਰਕੇ ਅਸੀਂ ਥੋੜ੍ਹੀਆਂ ਚੀਜ਼ਾਂ ਦੇਖ ਕੇ ਇੱਥੋਂ ਅਸੀਂ ਆ ਗਏ ਸੀ। ਇੱਥੇ ਤੱਕ ਹੀ ਅੱਜ ਦੀ ਵੀਡੀਓ। ਧੰਨਵਾਦ, ਆਪ ਜੁੜੇ ਰਹੋ ਆਪਣੇ ਚੈਨਲ ਦੇ ਨਾਲ।